ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਸਾਹਿਬਜ਼ਾਦੇ
ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵਿੱਚ ਅੱਜ ਅਹ, ਤੁਸੀਂ ਲੰਗਰ ਲਗਾਇਆ, ਕੀ ਕਹਿਣਾ?
ਇਹ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਸਫਰ ਸ਼ਹੀਦ ਸ਼ਹਾਦਤ ਸ਼ਹੀਦੀ ਸਮਾਗਮ ਜਿਹੜਾ ਅਸੀਂ ਹਰ ਸਾਲ ਦੀ ਤਰ੍ਹਾਂ ਮਨਾ ਰਹੇ ਹਾਂ, ਇਹ ਪੱਚੀ, ਛੱਬੀ ਔਰ ਸਤਾਈ ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਇਹਦੇ 'ਚ ਅਸੀਂ ਤਿੰਨੋਂ ਦਿਨ ਦਿਨ ਰਾਤ ਲੰਗਰ ਚੱਲੇਗਾ ਔਰ ਰਾਤ ਦਾ ਜੋ ਹੈਗਾ ਸਾਡਾ ਰਾਤਰੀ ਦੇ ਦੀਵਾਨ ਹੈਗੇ ਆ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ, ਜਿਹਦੇ ਵਿੱਚ ਕਿ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਤੇ ਇਹਦੇ ਵਿੱਚ ਆਪਣੇ ਅਸੀਂ ਤਰਨਜੀਤ ਸਿੰਘ ਜੀ ਹੈਗੇ ਖਾਲਸਾ ਆਪਣੇ ਨਿੱਕੇ ਘੁੰਮਣਾ ਵਾਲੇ, ਉਹ ਆ ਰਹੇ ਹੈਗੇ ਆ ਤੇ ਸਾਡੇ ਹੈੱਡ ਗ੍ਰੰਥੀ ਆ ਸਾਡੇ ਗੁਰਦੁਆਰਾ ਸਾਹਿਬ ਦੇ, ਜਿਹੜੇ ਕਿ ਆਪਣੇ ਸ਼ਬਦ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ ਜੀ।
ਇਹ ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ ਜੀ?
ਇਹ ਸਾਡਾ ਤਿੰਨ ਦਿਨ ਦਾ ਜਿਹੜਾ ਸ਼ਹੀਦੀ ਸਮਾਗਮ ਹੈ, ਪੱਚੀ, ਛੱਬੀ ਔਰ ਸਤਾਈ ਤਰੀਕ ਨੂੰ।
ਇਹ ਕਿੰਨੇ ਸਾਲ ਕੋਲੋਂ?
ਇਹ ਸਾਨੂੰ ਕਾਫੀ ਸਾਲਾਂ ਤੋਂ ਅਸੀਂ ਇਹਦਾ ਲੰਗਰ ਤਾਂ ਕਾਫੀ ਸਾਲਾਂ ਤੋਂ ਸ਼ੁਰੂ ਕੀਤਾ ਹੋਇਆ ਸੀ, ਪਰ ਲਗਭਗ ਪੰਜ ਕੁ ਸਾਲਾਂ ਤੋਂ ਅਸੀਂ ਇਹਦੇ ਨਾਲ ਸਮਾਗਮ ਵੀ ਐਡ ਕੀਤਾ ਜਿਹੜਾ ਹੁਣ ਰਾਤ ਦੇ ਦੀਵਾਨ ਹੁੰਦੇ ਆ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਇਹੀ ਮੈਸੇਜ ਅਸੀਂ ਦਿੰਦੇ ਹਾਂ ਸਾਰੀ ਸੰਗਤ ਨੂੰ ਕਿ ਜਿੱਦਾਂ ਆਪਣੇ ਸ਼ਹੀਦਾਂ ਦੇ ਪੂਰਨੇ ਪਾਏ ਹੋਏ ਪੂਰਨਿਆਂ ਤੇ ਚੱਲੋ, ਹੈਨਾ, ਜਿੱਦਾਂ ਆਪਣੇ ਸਰਬੰਸ ਆਪਣੇ ਲਈ ਵਾਰਿਆ ਪਰਮਾਤਮਾ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲੀਏ, ਵੀ ਆਪਾਂ ਪਾਠ ਕਰੀਏ ਵੱਧ ਤੋਂ ਵੱਧ ਤੇ ਸਿਮਰਨ ਬਾਣੀ ਨਾਲ ਜੁੜੀਏ। ਤੇ ਆਪਣੇ ਅਸੀਂ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਕਿ ਸ਼ਹੀਦਾਂ ਦੀ ਜਿਹੜੀ ਯਾਦ ਹੈ, ਉਹਨੂੰ ਮਤਲਬ ਵਿਸਾਰੀਏ ਨਾ ਆਪਾਂ, ਉਹਨਾਂ ਨੂੰ ਆਪਾਂ ਯਾਦ ਰੱਖੀਏ ਆਪਣੇ।
ਠੀਕ ਹੈ। ਹਾਂਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਹੋ? ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ ਗੁਰੂ ਸਾਹਿਬ ਦੇ ਅੱਜ, ਜਿੱਥੇ ਕਿ ਅੱਜ ਬਹੁਤ ਸਾਰਾ ਆਪਣੇ ਸਰਹੰਦ ਦੇ ਫਤਿਹਗੜ੍ਹ ਸਾਹਿਬ ਤੋਂ ਵੀ ਲੋਕਾਂ ਨੇ ਅੱਜ, ਪਰ ਅੱਜ ਪੂਰੇ ਪੰਜਾਬ ਦੇ ਵਿੱਚ ਲੰਗਰ ਲੱਗੇ ਹੋਏ ਨੇ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਫਰਜ਼ੰਦ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਪਿੰਡ ਪੱਤੀ ਸ਼ੋਲੇ ਅਤੇ ਪਿੰਡ ਕਪੂਰ ਸਿੰਘ ਵਾਲਾ ਅਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਕਿ ਹਰੇਕ ਸਾਲ ਦੀ ਤਰ੍ਹਾਂ ਇੱਥੇ ਸਮਾਗਮ ਜਿਹੜਾ ਉਹ ਉਲੀਕਿਆ ਜਾਂਦਾ ਜੀ। ਤੇ ਇਸ ਕਰਕੇ ਲੰਗਰ ਤੇ ਦੇਖੋ ਤੁਸੀਂ ਦੇਖ ਹੀ ਰਹੇ, ਲੰਗਰ ਤਾਂ ਇੱਥੇ ਚੱਲਦੇ ਜਾ
ਇਹ ਕਿੰਨੇ ਦਿਨ ਦਾ ਲੰਗਰ ਲੱਗਿਆ ਜੀ? ਕਿੰਨੀ ਵਾਰ, ਕਿੰਨੇ ਸਾਲ ਹੋ ਗਏ ਲਾਉਂਦੇ?
ਇੱਥੇ ਤਕਰੀਬਨ ਪੰਜ ਦਸ ਸਾਲ ਤੋਂ, ਦਸ ਸਾਲ ਤੋਂ ਤਾਂ ਲੰਗਰ ਸਾਡੇ ਹੀ ਲਾਉਂਦੇ ਸੀ। ਹੁਣ ਪੰਜ ਸਾਲਾਂ ਤੋਂ ਅਸੀਂ ਜਿਹੜਾ ਸਮਾਗਮ ਹੈ, ਜਿਹੜਾ ਜਿਹੜਾ ਗੁਰਮਤਿ ਸਮਾਗਮ ਹੈ ਜਿਹੜਾ, ਇਹ ਕਰਵਾਇਆ ਕਰਵਾ ਰਹੇ ਹਾਂ ਹਰੇਕ ਸਾਲ ਦੀ ਤਰ੍ਹਾਂ।
ਇਹ ਕਿੰਨੇ ਦਿਨ ਹੁੰਦਾ ਜੀ ਇਹ?
ਇਹ ਤਿੰਨ ਦਿਨ ਜੀ, ਪੱਚੀ, ਛੱਬੀ ਅਤੇ ਸਤਾਈ ਦਸੰਬਰ।
ਤਿੰਨ ਦਿਨ ਲੱਗਦਾ, ਦਿਨ ਰਾਤ ਚੱਲਦਾ ਜੀ?
ਹਾਂਜੀ, ਦਿਨ ਰਾਤ ਚੱਲਦਾ ਜੀ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਲੋਕਾਂ ਨੂੰ ਮੈਸੇਜ ਇਹੀ ਹੈ ਜੀ ਵੀ ਵੱਧ ਤੋਂ ਵੱਧ ਬਾਣੀ ਅਤੇ ਗੁਰਬਾਣੀ ਦੇ ਨਾਲ ਜੁੜੋ ਅਤੇ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਜਿਹੜਾ ਖੁਸ਼ੀ ਵਾਲਾ ਪਲ ਆ, ਉਹ ਨਾ ਮਨਾਇਆ ਕਰੋ। ਵੱਧ ਤੋਂ ਵੱਧ ਕੋਸ਼ਿਸ਼ ਇਹੀ ਕਰਿਆ ਕਰੋ ਕਿ ਜਿੱਦਾਂ ਕਿ ਸਾਡੇ ਗੁਰੂ ਸਾਹਿਬ ਨੇ ਸਾਰਾ ਸਰਬੰਸ ਤਕਰੀਬਨ ਦਸ ਦਿਨਾਂ ਦੇ ਵਿੱਚ ਸਾਰਾ ਉਹਨਾਂ ਦਾ ਸਰਬੰਸ ਵਾਰਿਆ ਗਿਆ ਸੀਗਾ, ਤੇ ਸਾਡੀ ਵੀ ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਨਕਸ਼ੇ ਕਦਮਾਂ ਤੇ ਚੱਲੀਏ ਅਤੇ ਗੁਰਬਾਣੀ ਪੜ੍ਹੀਏ, ਗੁਰਬਾਣੀ ਨਾਲ ਜੁੜੀਏ, ਨਾ ਕਿ ਹੋਰ ਕਿਸੇ ਧਰਮਾਂ ਵਾਲੇ ਪਾਸੇ ਜਾਈਏ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਗੁਰਭੇਜ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਸ਼ਹੀਦਾਂ ਦੇ ਦਿਨ ਚੱਲ ਰਹੇ ਨੇ ਗੁਰੂ ਸਾਹਿਬ ਦੇ, ਅੱਜ ਉੱਥੇ ਤੁਸੀਂ ਵੀ ਲੰਗਰ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਕਪੂਰ ਸਿੰਘ ਵਾਲਾ ਤੋਂ ਜੀ ਤੇ ਪੱਤੀ ਛੋਲੇ, ਦੋਨੋਂ ਪਿੰਡ ਰਲ ਕੇ ਹਰੇਕ ਸਾਲ ਅਸੀਂ ਜੋ ਤਿੰਨ ਦਿਨ ਦਾ ਹੈ ਸਫਰ ਸ਼ਹਾਦਤ ਸਮਾਗਮ ਕਰਵਾਉਂਦੇ ਆ ਜੀ। ਇੱਥੇ ਸੰਗਤਾਂ ਸ- ਸ਼ਾਮ ਦੇ ਦੀਵਾਨ ਸਜਦੇ ਹਨ ਜੀ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ, ਤੇ ਉਸ ਤੋਂ ਬਾਅਦ ਮਤਲਬ ਲੰਗਰ ਦਾ ਵੀ ਇੱਥੇ ਪ੍ਰਬੰਧ ਹੁੰਦਾ, ਚਾਹ ਪ੍ਰਸ਼ਾਦੇ ਦਾ ਜੀ। ਇੱਥੇ ਸੰਗਤਾਂ ਲਈ ਅਸੀਂ ਦੀਵਾਨ ਸਜਾਈਦੇ ਆ, ਇੱਥੇ ਉਹ ਬਾਣੀ ਸਰਵਣ ਕਰਦੀਆਂ ਸੰਗਤਾਂ, ਵੱਧ ਚੜ੍ਹ ਕੇ ਆਉਂਦੇ ਨੇ ਇੱਥੇ ਮੁੰਡੇ ਵੀ, ਨੌਜਵਾਨ, ਛੋਟੇ ਛੋਟੇ ਬੱਚੇ ਤੱਕ ਇੱਥੇ ਸੇਵਾ ਕਰਦੇ ਨੇ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਸਿਖਾਇਆ ਹੋਇਆ, ਇਤਿਹਾਸ ਦੱਸਿਆ ਹੋਇਆ ਹੈ ਵੀ ਕਿੱਦਾਂ ਸਾਡੇ ਗੁਰੂ ਸਾਹਿਬ ਦੇ ਵੀ ਛੋਟੇ ਛੋਟੇ ਬੱਚੇ ਨੇ ਜੋ ਉਹਨਾਂ ਵਿੱਚ ਅਹ, ਜੋ ਉਹਨਾਂ ਨੇ ਸੇਵਾ ਨਿਭਾਈ ਸੀਗੀ ਪਹਿਲਾਂ ਛੋਟੇ ਹੁੰਦਿਆਂ, ਮੁੜ ਕੇ ਉਹਨਾਂ ਨੇ ਸ਼ਹੀਦੀਆਂ ਪਾਈਆਂ ਨੇ। ਅਸੀਂ ਸਾਰਾ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਤੇ ਬੱਚਿਆਂ ਵਿੱਚ ਸੇਵਾ ਕਰਨ ਦਾ ਉਤਸ਼ਾਹ ਆਉਂਦਾ ਹੈ, ਉਹ ਸੇਵਾ ਕਰਦੇ ਆ ਉਤਸ਼ਾਹ ਦੇ ਨਾਲ। ਬੱਚੇ ਛੋਟੇ ਛੋਟੇ ਆ, ਉਹਨਾਂ ਨੂੰ ਵੀ ਸਮਝਾਇਆ ਹੋਇਆ ਹੈ ਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਪੱਚੀ, ਛੱਬੀ, ਸਤਾਈ ਤਿੰਨ ਦਿਨ ਜੋ ਹੈ ਸਾਡੇ ਇੱਥੇ ਸਮਾਗਮ ਚੱਲਣਾ ਹੈ, ਸ਼ਾਮ ਦਾ ਛੇ ਵਜੇ ਤੋਂ ਨੌਂ ਵਜੇ ਤੱਕ ਦਾ। ਵੀ ਸਾਰੀਆਂ ਸੰਗਤਾਂ ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਇੱਥੇ ਪਹੁੰਚੋ, ਇੱਥੇ ਬਾਣੀ ਗੁਰਮਤਿ ਸੰਚਾਰ ਜੋ ਵੀ ਹੈ ਇੱਥੇ ਆ ਕੇ ਅ, ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।